ਯੈਲੋ ਪਲੇਟਾਂ ਵਾਲੇ ਅਸੀਂ ਜਾਣੇ ਆ, ਤੁਹਾਡੇ ਮੁਲਾਜ਼ਮ ਰੋਕਦੇ, ਲੈ ਆ ਰੱਖ 200, ਰੱਖ 500।
ਫੜ ਫੜ ਕੇ ਪੈਸੇ ਦਿੰਦੇ ਯਾਰ ਅਸੀਂ ਯਾਰ ਭਾਜੀ ਯਾਰ। ਖੜੇ ਮਹੀਨੇ ਭਾਜੀ ਕੈਸ਼ ਦਾ ਵਿਆਜ ਵਾਲੇ ਟੂਹਾ ਪਾੜਦੇ ਆ ਭਾਜੀ ਯਾਰ। ਏਦਾਂ ਹੁਣ ਤੁਸੀਂ ਭਾਜੀ ਏਦਾਂ ਕਰੀ ਜਾਣਾ, ਜੇ ਕਹਿ ਦਈਏ ਯਾਰ, ਬਾਕੀ ਬੰਦਾ ਕੀ ਕਰੂਗਾ ਯਾਰ?
ਨੌਕਰੀਆਂ ਪੈਸੇ ਵਾਲੇ ਅਸੀਂ ਤਾਂ ਰੋਜ਼ ਉਹੀ ਕਮਾਣਾ, ਜ਼ਿਆਦਾ ਬਦਲ ਲਓ ਤੁਸੀਂ, ਟੈਕਸੀ ਚਲਾਓ, ਪਰਮਿਟ ਪਾਓ, ਯੈਲੋ ਪਲੇਟ ਲਾਓ, ਸਰਕਾਰ ਨੂੰ ਟੈਕਸ ਭਰੋ, ਜਿੱਦਾਂ ਮਰਜ਼ੀ ਕਰੋ, ਅਸੀਂ ਕਿਹੜਾ ਰੋਕਣਾ ਤੁਹਾਨੂੰ?
ਨੌਕਰੀ ਸਾਨੂੰ ਦੇ ਦਿਓ।
ਜੇ ਕੰਮ ਕਰਨਾ ਇੱਕ ਨੰਬਰ ਦਾ ਕਰੋ।
ਨੌਕਰੀ ਸਾਨੂੰ ਦੇ ਦਿਓ, ਗੱਡੀ ਤੁਸੀਂ।
ਨਾਮ ਕੀ ਹੈ, ਕਿਹੜੀ ਯੂਨੀਅਨ ਤੋਂ ਤੁਸੀਂ ਹੋ?
ਮੇਰਾ ਨਾਮ ਜੀ ਅਜੇ ਕੁਮਾਰ ਆ, ਮੈਂ ਆਜ਼ਾਦ ਟੈਕਸੀ ਯੂਨੀਅਨ ਦਾ ਪ੍ਰਧਾਨ ਹਾਂ ਨਵੇਂ ਸ਼ਹਿਰ ਤੋਂ। ਤੇ ਅਸੀਂ ਇੱਕ ਬੜੇ ਦਿਨਾਂ ਦੇ 10 ਤੋਂ 12 ਦਿਨ ਦੇ ਵਿੱਚ ਅਸੀਂ ਇੱਕ ਪ੍ਰੋਸੈਸ ਕਰ ਰਹੇ ਹਾਂ ਕਿ ਜਿਹੜੇ ਬਲਾ ਬਲਾ ਤੇ ਨਾ ਰੋਜ਼ ਇੱਥੋਂ ਕਮ ਸੇ ਕਮ 20 ਤੋਂ 22 ਗੱਡੀਆਂ ਇੱਥੋਂ ਲੰਘ ਕੇ ਜਾਂਦੀਆਂ ਰੋਜ਼ ਹੀ।
ਨਵੇਂ ਸਰ।
ਹਾਂਜੀ, ਨਵੇਂ ਸਭ। ਉਹ ਸਾਡਾ ਤੇ ਕੰਮ ਨੂੰ, ਸਾਡੇ ਕੰਮ ਨੂੰ ਤਾਂ ਫਰਕ ਪਾਉਂਦੇ ਪਾਉਂਦੇ, ਬੱਸਾਂ ਦੇ ਕੰਮ ਨੂੰ ਦੇਖੋ ਕਿੰਨਾ ਫਰਕ ਪੈ ਰਿਹਾ। ਸਾਡਾ ਤਾਂ ਫੇਰ ਟੈਕਸੀ ਦਾ ਕੰਮ, ਅਸੀਂ ਤਾਂ 2800 3000 ਰੁਪਏ ਲੈ ਕੇ ਚੰਡੀਗੜ੍ਹ ਜਾਂਦੇ ਆ। ਬੱਸ ਵਾਲੇ 130 ਰੁਪਏ ਜਾਂਦੇ, 100, 110, 10 ਰੁਪਏ ਜਾਂਦੇ ਆ। ਉਹ ਤੁਸੀਂ ਦੇਖੋ ਤੇ ਇਹਦੇ ਨਾਲ ਸਾਡੇ ਕੰਮ ਨੂੰ ਕਿੰਨਾ ਫਰਕ ਪੈ ਰਿਹਾ। ਸਾਡੀਆਂ ਗੱਡੀਆਂ, ਸਿਆਲ ਮਹੀਨਾ ਸੀਜ਼ਨ ਸਾਡਾ ਚੱਲਦਾ, ਸਾਡੀਆਂ ਗੱਡੀਆਂ ਸਟੈਂਡਾਂ ਤੇ ਖੜੀਆਂ ਜੀ। ਤੇ ਅਸੀਂ ਜਿਹੜੀਆਂ ਇੰਨੀਆਂ ਗੱਡੀਆਂ ਦੇ ਕਿਸ਼ਤਾਂ ਦਿੰਨੇ ਆ, ਟੈਕਸ ਭਰਦੇ ਆ, ਪੈਸੇਂਜਰ ਟੈਕਸ, ਸਾਡੀ ਇੰਸ਼ੋਰੈਂਸ, ਸਭ ਕੁਝ ਮਹਿੰਗਾ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਪਰ ਸਖਤ ਸਖਤ ਕਾਰਵਾਈ ਕਰਕੇ ਇਹਨਾਂ ਦੇ ਚਲਾਨ ਕੀਤੇ ਜਾਣ। ਤੇ ਸਾਰੇ ਟੈਕਸੀ ਵਾਲੇ ਵੀਰਾਂ ਨੂੰ ਮੈਂ ਇੱਕ ਰਿਕੁਐਸਟ ਕਰਦਾ ਆ ਕਿ ਆਪਣੇ ਫੋਨ ਦੇ ਵਿੱਚ ਬਲਾ ਬਲਾ ਐਪ ਭਰ ਕੇ, ਹਰ ਜ਼ਿਲ੍ਹੇ ਦੇ ਹਰ ਸ਼ਹਿਰ 'ਚ ਐਪ ਭਰ ਕੇ ਉੱਥੋਂ ਗੱਡੀਆਂ ਬੁੱਕ ਕਰੋ ਤੇ ਜਿੰਨੇ ਬੰਦੇ ਬਲਾ ਬਲਾ ਦੇ ਵਿੱਚ ਚੱਲਦੇ ਆ ਭਾਜੀ, ਇਹਨਾਂ ਸਾਰਿਆਂ ਦੇ ਚਲਾਨ ਕਰਾਓ ਤੇ ਗੱਡੀਆਂ ਬੰਦ ਕਰਾਓ। ਜੇ ਹਿਸਾਬ ਨਾਲ ਆਪਾਂ ਨਹੀਂ ਕੁਝ ਕਰ ਰਹੇ ਤਾਂ ਆਉਣ ਵਾਲੇ ਟਾਈਮ 'ਚ ਉਹ ਦਿਨ ਦੂਰ ਨਹੀਂ ਕਿ ਜਿੱਦਣ ਸਾਨੂੰ ਆਪਣੇ ਕੰਮ ਬੰਦ ਕਰਕੇ ਦਿਹਾੜੀਆਂ ਕਰਨੀਆਂ ਪੈਣੀਆਂ, ਤੇ ਦਿਹਾੜੀਆਂ ਕਰਨਾ ਸਾਡੇ ਢਿੱਡ ਭਰਨੇ ਨਹੀਂ ਆ।
ਮੈਂ ਚਲਾਨ ਕਰਾਓਗੇ ਇਹਨਾਂ ਦੇ?
ਚਲਾਨ ਕਰਾਵਾਂਗੇ ਜੀ, ਮੁਲਾਜ਼ਮ ਆ ਰਹੇ ਆ ਜੀ, ਇਹਨਾਂ ਦੇ ਚਲਾਨ ਕਰਾ ਰਹੇ ਆ ਜੀ ਆਪਾਂ। ਚਾਹੇ ਇਹ ਵੀ ਮੁਲਾਜ਼ਮ ਆ ਜੀ, ਆਪਾਂ ਨੂੰ ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਆ, ਪਰ ਇਹ ਮੁਲਾਜ਼ਮ ਆ, ਮੁਲਾਜ਼ਮ ਹੋ ਕੇ ਕੰਮ ਕਰਦੇ ਆ, ਤਾਂ ਕਿ ਸਾਡਾ ਇਹਨਾਂ ਨਾਲ ਇਸ ਕਰਕੇ ਵਿਰੋਧ ਆ।
ਪੂਰਾ ਮਾਮਲਾ ਭਾਜੀ ਕੀ ਹੈ?
ਮਾਮਲਾ ਭਾਜੀ, ਅਸੀਂ ਨਵਾਂ ਸ਼ਹਿਰ ਇੱਥੋਂ ਟੈਕਸੀ ਯੂਨੀਅਨ ਤੋਂ ਆ ਜੀ, ਨਵਾਂ ਸ਼ਹਿਰ ਤੋਂ, ਖਾਸ ਬੱਸ ਸਟੈਂਡ ਤੋਂ ਪੰਜਾਬ ਟੈਕਸੀ ਯੂਨੀਅਨ ਸਾਡੀ। ਇੱਕ ਸਰਕਾਰ ਨੇ ਭਾਜੀ ਇੱਕ ਬਲਾ ਬਲਾ ਐਪ ਚੱਲਦੀ ਆ, ਜਿੱਤੋਂ ਰਾਈਡਾਂ ਬੁੱਕ ਕਰਕੇ ਬੰਦੇ ਇੱਧਰੋਂ ਉੱਧਰ ਚੱਕ ਕੇ ਛੱਡਦੇ ਆ। ਸਰਕਾਰ ਨੇ ਵੀ ਇਹ ਬੈਨ ਕਰਤੀ ਆ ਵੀ ਤੁਸੀਂ ਇਹਨੂੰ ਚਲਾ ਨਹੀਂ ਸਕਦੇ। ਪਰ ਇਹ ਕੁਝ ਬੰਦੇ ਜਿਹੜੇ ਖਾਸ ਕਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ, ਖਾਸ ਕਰਕੇ ਜਿਹੜੇ ਮੁਲਾਜ਼ਮ ਡਿਊਟੀਆਂ ਵਾਲੇ ਆ, ਸਰਕਾਰੀ ਡਿਊਟੀਆਂ ਵਾਲੇ, ਇਹ ਨਹੀਂ ਇਕੱਲੇ ਭਾਈ ਇਹਨਾਂ ਨੂੰ ਟਾਰਗੇਟ ਕਰਕੇ ਵੀ ਪੁਲਿਸ ਮੁਲਾਜ਼ਮ ਨਹੀਂ, ਹੋਰ ਬਹੁਤ।
ਸਰਕਾਰੀ ਡਿਊਟੀ।
ਅਸੀਂ ਪਰਸੋਂ ਗੱਡੀ ਫੜੀ ਸੀਗੀ, ਪਰਸੋਂ ਗੱਡੀ ਫੜੀ ਜਿਹੜੀ, ਉਹ ਸੀਗਾ ਆਪਣੇ ਰਿਲਾਇੰਸ ਦਾ ਮੁਲਾਜ਼ਮ, BSNL Reliance ਦਾ ਮੁਲਾਜ਼ਮ ਸੀ ਉਹ।
ਅੱਛਾ ਜੀ।
ਇਹ ਕੀ ਕਰਦੇ ਆ, ਇਹ 2-200, 100-100 ਰੁਪਏ ਨੂੰ ਬੰਦੇ, ਜਿੱਦਾਂ ਹੁਣ ਇਹਨੀ ਚੰਡੀਗੜ੍ਹ ਨੂੰ ਜਾਣਾ, ਅਸੀਂ ਰਾਈਡ ਬੁੱਕ ਕੀਤੀ ਇਹਨਾਂ ਦੀ, ਇਹਨੀ 120 ਕਿ 30 ਰੁਪਏ ਨੂੰ ਬੰਦਾ ਚੰਡੀਗੜ੍ਹ ਨੂੰ ਲੈ ਕੇ ਜਾਣਾ, ਬੱਸ ਕਿਰਾਏ ਤੋਂ ਵੀ ਥੱਲੇ।
ਕਿੱਥੋਂ?
ਨਵਾਂ ਸ਼ਹਿਰ ਤੋਂ ਚੰਡੀਗੜ੍ਹ ਬੱਸ ਕਿਰਾਏ ਤੋਂ ਵੀ ਥੱਲੇ।
ਅੱਛਾ ਜੀ।
ਹੁਣ ਅਸੀਂ ਭਾਜੀ ਟੈਕਸੀਆਂ ਵਾਲੇ ਆ, ਅਸੀਂ ਸਰਕਾਰ ਨੂੰ ਪੈਸੰਜਰ ਟੈਕਸ, ਰੋਡ ਟੈਕਸ, ਸਾਰਾ ਕੁਝ, ਹਰ ਇੱਕ ਚੀਜ਼, ਪਰਮਿਟ, ਸਾਰਾ ਕੁਝ, ਇੰਸ਼ੋਰੈਂਸਾਂ ਦੇ ਕੇ ਅਸੀਂ ਵਿਹਲੇ ਖੜੇ ਆ ਭਾਜੀ। ਔਰ ਇਦਾਂ ਦੇ ਬੰਦੇ ਤੁਰਿਆ ਜਲੰਧਰ ਤੋਂ ਸਵਾਰੀ ਬੰਦਾ ਚੱਕਣ ਲੱਗੇ, ਉਹ ਨਵੇਂ ਸ਼ਹਿਰ ਤੋਂ ਉਹ ਜਾਣਾ ਚੰਡੀਗੜ੍ਹ ਨੂੰ, ਔਰ 120 ਰੁਪਏ, 10 ਰੁਪਏ
ਚੰਡੀਗੜ੍ਹ ਤੋਂ ਵੀ ਅੱਗੇ ਜਾਣਾ ਕਹਿੰਦੇ।
ਇਸ ਕਰਕੇ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਆ ਭਾਜੀ, ਤੁਹਾਡੀਆਂ ਮੁਲਾਜ਼ਮਾਂ ਦੀ 70-70 ਤਨਖਾਹ ਤੁਹਾਡੀਆਂ ਯਾਰ, ਤੁਹਾਨੂੰ ਉਹਨਾਂ ਰੱਜ ਨਹੀਂ ਆਣਾ, ਤੁਹਾਨੂੰ 100-200 ਨਾਲ ਕੀ ਰੱਜ ਆਊਗਾ ਫਿਰ? ਹੁਣ ਤਾਂ ਕਟੋਰਾ ਰਹਿ ਗਿਆ ਵੀ ਕਟੋਰਾ ਲੈ ਕੇ ਸੜਕਾਂ ਤੇ ਮੰਗਣ ਲੱਗ ਪਓ। ਹੁਣ ਸਾਡੇ ਤੋਂ ਬੜੇ ਸਰਦਾਰ ਪੱਗ ਬੰਨੀ ਉਹ, ਅਸੀਂ ਤਾਂ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਇਹਨਾਂ ਨੂੰ।
ਅਸੀਂ ਤਾਂ ਸਿਰਫ ਬਸ ਹੁਣ ਜ਼ਹਿਰ ਖਾਣੀ ਰਹਿ ਗਈ ਆ ਵੀ ਟੈਕਸੀਆਂ ਵਾਲੇ ਜ਼ਹਿਰ ਦੇ ਦਿਓ, ਟੈਕਸੀ ਵਾਲੇ ਨੂੰ, ਤੁਸੀਂ ਜ਼ਹਿਰ ਖਾ ਲਓ, ਨਾਲੇ ਆਪਣੇ ਟੱਬਰਾਂ ਨੂੰ ਜ਼ਹਿਰ ਦੇ ਦਿਓ ਵੀ ਅਸੀਂ ਕੰਮ ਕਰਨਾ, ਤੁਸੀਂ ਵਿਹਲੇ ਖੜ ਜਾਓ।
ਇਹ ਤੁਸੀਂ ਬੁੱਕ ਕੀਤਾ ਸੀ ਗੱਡੀ ਨੂੰ?
ਇਹ ਅਸੀਂ ਬੁੱਕ ਕੀਤੀ ਸੀ ਗੱਡੀ ਭਾਜੀ।
ਬਲਾ ਬਲਾ ਤੋਂ?
ਬਲਾ ਬਲਾ ਤੋਂ।
ਕਿੰਨੇ ਕੁ ਚੰਡੀਗੜ੍ਹ ਜਾਣਾ ਸੀ ਤੁਸੀਂ?
ਚੰਡੀਗੜ੍ਹ ਜਾਣਾ ਸੀ। 160 ਰੁਪਏ, ਕਿੰਨੇ ਭਾਜੀ, ਕਿੰਨੇ ਹੋਏ ਜੀ? 100 110 ਰੁਪਏ ਨੂੰ।
110।
110 ਰੁਪਏ ਨੂੰ ਚੰਡੀਗੜ੍ਹ ਲੈ ਕੇ ਜਾਣਾ ਇਹ ਨਵੇਂ ਸ਼ਹਿਰ ਤੋਂ। ਬੱਸ ਕਿਰਾਇਆ ਵੀ ਨਹੀਂ ਹੈਗਾ।
ਬੱਸ ਕਿਰਾਇਆ ਵੀ ਨਹੀਂ, ਬੱਸ ਕਿਰਾਇਆ।
ਤੇ ਟੈਕਸੀਆਂ ਵਾਲੇ ਕੀ ਕਰੂਗੇ ਭਾਜੀ?
ਹੁਣ ਤੁਸੀਂ ਮੰਗ ਕੀ ਕਰਦੇ ਹੋ, ਦੱਸੋ ਜਰਾ।
ਮੰਗ ਅਸੀਂ ਇਹੀ ਕਰਦੇ ਆ ਭਾਜੀ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਸਾਰੇ ਆਪੋ ਆਪਣੇ ਕੰਮ, ਜਿਹੜੀ ਜਿਹੜੀ ਰੱਬ ਨੇ ਡਿਊਟੀ ਲਾਈ ਆ ਉਹ ਕਰੋ।
RTO department
ਸਾਡਾ ਕੰਮ ਟੈਕਸੀਆਂ ਦਾ, ਉਹ ਸਾਨੂੰ ਕਰਨ ਦਿਓ।
ਆਪਣਾ ਨਾਮ ਕੀ ਹੈ ਭਾਜੀ?
ਹੋਇਆ ਕੀ ਹੈ ਵੀਰ?
ਆਪਣਾ ਨਾਮ ਕੀ ਹੈ? ਮੈਂ ਨਾਮ ਪੁੱਛ ਰਿਹਾ ਨਾ।
ਨਾਮ ਤੇ ਨਾਂ ਦੱਸ ਰਿਹਾ ਮੈਂ।
ਨਾਂ ਦੱਸੋ ਨਾ ਪਹਿਲੇ।
ਫਤਿਹ ਸਿੰਘ।
ਕਿੱਥੇ ਡਿਊਟੀ ਹੈ ਆਪਣੀ?
ਮੈਂ ਤੇ ਜੀ ਜਾ ਰਿਹਾ ਘਰ ਨੂੰ।
ਕਿੱਥੇ ਜਾ ਰਹੇ ਹੋ?
ਘਰ ਜਾ ਰਿਹਾ।
ਕਿੱਥੋਂ ਡਿਊਟੀ ਤੁਹਾਡੀ? ਤੁਸੀਂ ਪੁਲਿਸ 'ਚ ਹੋ, ਕਿੱਥੇ ਹੋ?
ਹਾਂਜੀ। ਮੈਂ ਘਰ ਨੂੰ ਜਾ ਰਿਹਾ।
ਕਿੱਥੇ ਡਿਊਟੀ? ਇਹ ਜਾ ਕੇ ਡਿਊਟੀ ਕਿੱਥੋਂ ਆ ਰਿਹਾ, ਮੈਂ ਇਹ ਪੁੱਛ ਰਿਹਾ।
ਮੈਂ ਅੰਮ੍ਰਿਤਸਰ ਤੋਂ ਆ ਰਿਹਾ।
ਅੰਮ੍ਰਿਤਸਰ?
ਹਾਂਜੀ।
ਤੁਸੀਂ ਜਾਣਾ ਕਿੱਥੇ ਹੁਣ?
ਯਾਰ, ਮੈਂ ਚੰਡੀਗੜ੍ਹ ਜਾਣਾ ਘਰ ਨੂੰ।
ਚੰਡੀਗੜ੍ਹ ਘਰ ਹੈ ਆਪਣਾ?
ਨਹੀਂ।
ਫਿਰ?
ਮੇਰਾ ਤੇ ਗਾਂਹ ਹੈ ਘਰ।
ਗਾਹਾਂ ਗਾਹਾਂ ਕਿੱਥੇ?
ਯਾਰ, ਮੋਹਾਲੀ ਹੈ।
ਮੋਹਾਲੀ ਘਰ ਹੈ। ਇਹਨਾਂ ਦੇ ਕਹਿਣਾ ਹੈ ਕਿ ਜਿਹੜੇ ਤੁਸੀਂ ਪਬਲਿਕ ਨੂੰ ਬਿਠਾਉਂਦੇ ਹੋ, ਇਹ ਕੀ ਮਸਲਾ ਕੀ ਹੈ, ਪੂਰਾ ਦੱਸੋ।
ਹਾਂ। ਮੈਨੂੰ ਤਾਂ ਖੁਦ ਨੂੰ ਨਹੀਂ ਪਤਾ।
ਹਾਂਜੀ, ਥੋੜਾ ਪਿੱਛਾ ਕਰ ਰਹੇ ਸਾਰੇ, ਤੁਸੀਂ ਕਹਿੰਦੇ ਮੈਨੂੰ ਮਸਲਾ ਪਤਾ ਨਹੀਂ।
ਨਹੀਂ, ਮੈਨੂੰ ਨਹੀਂ।
ਹੈ?
ਨਹੀਂ, ਮੈਂ ਤਾਂ ਇਹਨਾਂ ਨਾਲ ਵਿਚਾਰਾ ਨਾਲ
ਭਾਜੀ, ਮੈਂ ਦੱਸਦਾ ਤੁਹਾਨੂੰ।
ਇੱਕ ਮਿੰਟ ਦੱਸੋ।
ਚਲੋ, ਇਹਨਾਂ ਨੂੰ ਵੀਰ ਨਾਲ ਗੱਲ ਕਰੋ।
ਗੱਲ ਕਰ ਰਹੇ ਨੇ, ਗੱਲ ਕਰ ਰਹੇ ਨੇ।
ਕਰ ਲਓ।
ਭਾਜੀ, ਬੈਲਟ ਨੰਬਰ ਕੀ ਹੈ ਆਪਣਾ?
ਵੀਰ, ਇਹਨਾਂ ਨਾਲ ਗੱਲ।
ਬੈਲਟ ਨੰਬਰ ਭਾਜੀ ਕੀ ਹੈ?
ਹੱਥ ਜੋੜ ਕੇ ਬੇਨਤੀ ਹਾਂ, ਕੋਈ ਗੱਲ ਨੀ, ਤੁਸੀਂ ਇਹਨਾਂ ਨਾਲ ਹੱਥ ਤੇ ਜੋੜ ਕੇ ਯਾਰ, ਤੁਸੀਂ ਗੱਲ ਕਰ ਲਓ, ਇਹਨਾਂ ਨਾਲ ਗੱਲ।
ਭਾਈ, ਇਹ ਚੱਲ ਜਾਣਾ ਭਾਜੀ, ਖਬਰ ਕੋਈ ਚਿੰਤਾ ਨਾ ਕਰੋ। ਬੈਲਟ ਨੰਬਰ ਦੱਸੋ ਕੀ ਹੈ? ਕੀ ਹੈ ਆਪਣਾ ਬੈਚ ਨੰਬਰ ਦੱਸੋ ਕੁਝ। ਚਲਾਨ ਕੀਤਾ ਹੈ, ਕੀ ਪੂਰਾ ਮਾਮਲਾ ਕੀ ਹੈ?
ਇਹ ਮਾਮਲਾ ਇਦਾਂ ਸੀਗਾ, ਜਿੱਦਾਂ ਸਾਡੇ ਟੈਕਸੀ ਸਟੈਂਡ ਵਾਲੇ ਹੈਗੇ ਨਵਾਂ ਸ਼ਹਿਰ ਦੇ, ਇਹਨਾਂ ਦੀ ਰੋਜ਼ ਹੀ ਕੰਪਲੇਂਟ ਹੁੰਦੀ ਹੈ ਕਿ ਮੈਂ ਇੱਕ ਦਿਨ ਕੀਤਾ, 2-3 ਦਿਨ ਹੋ ਗਏ। ਇਹਨਾਂ ਨੇ ਉਹ ਕੋਈ ਐਪ ਹੈਗੀ ਜਿੱਦਾਂ ਸਰਕਾਰ ਵੱਲੋਂ ਬੰਦ ਕੀਤੀ ਹੋਈ ਹੈ, ਐਪ ਦੇ ਰਾਹੀਂ ਸਵਾਰੀ ਨੂੰ ਬੁੱਕ ਕਰ ਲੈਂਦੇ ਆ।
ਆਮ ਬੰਦੇ, ਆਮ ਪਬਲਿਕ।
ਹਾਂ, ਆਮ ਪਬਲਿਕ, ਜਿੱਦਾਂ ਪ੍ਰਾਈਵੇਟ ਗੱਡੀ ਹੈਗੀ ਹੈ।
ਠੀਕ ਹੈ ਜੀ।
ਤੇ ਉਹ ਥੋੜੇ ਜਿਹੇ ਪੈਸਿਆਂ 'ਚ ਹੀ 100 ਜਿੱਦਾਂ ਮਤਲਬ ਲੱਗਦਾ 5-600 ਰੁਪਈਆ ਹੋਵੇ, ਇਹ 100 150 ਰੁਪਏ ਦੇ ਵਿੱਚ ਹੀ ਸਵਾਰੀ ਬੁੱਕ ਕਰਕੇ ਚਲੇ ਜਾਂਦੇ ਆ। ਤੇ ਇਸ ਕਰਕੇ ਇੱਕ ਦਿਨ ਅੱਗੇ ਵੀ ਇਹਨਾਂ ਨੇ ਉਹਨੂੰ ਰੋਕਿਆ ਸੀਗਾ ਤੇ ਉਦੋਂ ਮੈਂ ਚਲਾਨ ਕਰਤਾ ਸੀ। ਅੱਜ ਵੀ ਇਹਨਾਂ ਨੇ ਇੱਕ ਉਹਨੂੰ ਫੜਿਆ ਤੇ ਉਹਦਾ ਵੀ ਮੈਂ ਹੁਣ ਚਲਾਨ ਕਰਤਾ।
ਇਹ ਜ਼ਿਆਦਾਤਰ ਸਰਕਾਰੀ ਮੁਲਾਜ਼ਮ ਹੀ ਨੇ ਜਿਹਦੇ ਇਹ ਜਿਹੜਾ ਹੁਣ ਤੁਸੀਂ ਚਲਾਨ ਕੀਤਾ, ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ।
ਫਿਰ ਉਹ ਗਲਤ ਗੱਲ ਹੈ, ਉਹਨੇ ਗਲਤ ਕੰਮ ਕੀਤਾ, ਮੈਂ ਚਲਾਨ ਕਰਤਾ ਉਹਦਾ, ਤੁਹਾਡੇ ਸਾਹਮਣੇ ਹੀ ਕਰਤਾ ਨਾ।
ਗਲਤ। ਚਲਾਨ ਕੀ ਕੀਤਾ ਤੁਸੀਂ, ਟੈਕਸ ਦਾ? ਕੀ?
ਮੈਂ ਉਹਦਾ ਕਰਤਾ ਵੀ ਪ੍ਰਾਈਵੇਟ ਗੱਡੀ ਹੈ, ਟੈਕਸੀ ਯੂਜ਼ ਕਰਦਾ ਹੈ।
ਟੈਕਸੀ।
ਉਹਦਾ ਚਲਾਨ ਕਰਤਾ ਵਿਦਆਊਟ ਪਰਮਿਟ।
ਹੈ ਗਲਤ ਹੈ।
ਹਾਂ, ਰੋਂਗ ਹੈ।
ਸਰਕਾਰ ਟੈਕਸ ਚੋਰੀ ਕਰ ਰਿਹਾ ਹੈ।
ਜਿਹੜਾ ਬੰਦਾ ਗਲਤ ਕੰਮ ਕਰੂਗਾ, ਉਹਨੂੰ ਆਪਾਂ ਜਿੱਦਾਂ ਦਾ ਵੀ ਉਹ ਕਰੂਗਾ ਉਹ ਕੰਮ, ਉਦਾਂ ਦੀ ਉਹਨੂੰ ਸਜ਼ਾ ਮਿਲੂਗੀ।
ਨਹੀਂ ਬਖਸ਼ਿਆ ਜਾਏਗਾ।